ਦੀਪ ਸਿੱਧੂ ਨਾਲ ਜੁੜੀ ਹੋਈ ਇੱਕ ਵੱਡੀ ਖਬਰ। ਦੀਪ ਸਿੱਧੂ ਦੀ ਮੌਤ ਨੂੰ ਲੈ ਕੇ ਇੱਕ ਬੇਹੱਦ ਵੱਡਾ ਇਲਜ਼ਾਮ ਲਗਾਇਆ ਗਿਆ ਹੈ ਅੰਮ੍ਰਿਤਪਾਲ ਸਿੰਘ ਵੱਲੋਂ, ਤੇ ਇਹ ਇਲਜ਼ਾਮ ਕਿਸੇ ਹੋਰ ਤੇ ਨਹੀਂ, ਭਾਰਤ ਦੀ ਸਰਕਾਰ ਦੇ ਉੱਤੇ ਲਗਾਇਆ ਗਿਆ। ਕੇਂਦਰ ਸਰਕਾਰ ਦੇ ਉੱਤੇ ਵੱਡਾ ਇਲਜ਼ਾਮ ਲਗਾਇਆ ਗਿਆ ਹੈ ਦੀਪ ਸਿੱਧੂ ਦੀ ਮੌਤ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਵੱਲੋਂ। ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਦੀਪ ਸਿੱਧੂ ਨੂੰ ਧੋਖੇ ਦੇ ਨਾਲ ਸ਼ਹੀਦ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਗਿਆ। ਇਹ ਤਸਵੀਰ ਉਸ ਵੇਲੇ ਦੀ ਹੈ ਜਦੋਂ ਐਕਸੀਡੈਂਟ ਹੋਇਆ ਸੀ, ਤੁਹਾਨੂੰ ਯਾਦ ਹੋਣਗੀਆਂ ਇਹ ਤਸਵੀਰਾਂ। ਇੱਕ ਸਾਲ ਹੋਣ ਨੂੰ ਹੈ। ਪੰਦਰਾਂ ਫਰਵਰੀ ਨੂੰ ਦੀਪ ਸਿੱਧੂ ਦਾ ਪਰਿਵਾਰ ਪਹਿਲੀ ਬਰਸੀ ਮਨਾ ਰਿਹਾ ਹੈ। ਕੱਲ ਪੰਦਰਾਂ ਫਰਵਰੀ ਹੈ ਤੇ ਫਿਰ ਬਰਸੀ ਮਨਾਈ ਜਾਣੀ ਹੈ, ਤੇ ਉਹਨਾਂ ਨੇ ਕਿਹਾ ਕਿ ਉੱਨੀ ਫਰਵਰੀ ਨੂੰ ਸਾਡੀ ਜਥੇਬੰਦੀ ਵੱਲੋਂ ਬਰਸੀ ਜਿਹੜੀ ਦੀਪ ਸਿੱਧੂ ਦੀ ਮਨਾਈ ਜਾਏਗੀ। ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਦੀਪ ਸਿੱਧੂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਸੀ ਤੇ ਇੱਕ ਸਾਲ ਹੋਣ ਨੂੰ ਹੈ ਪੂਰਾ। ਕੱਲ ਜਿਹੜਾ ਹੈ ਪੂਰਾ ਇੱਕ ਸਾਲ ਹੋ ਜਾਏਗਾ, ਕੱਲ ਪਹਿਲੀ ਬਰਸੀ ਮਨਾਈ ਜਾਏਗੀ। ਤੇ ਉਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਨੇ ਇਹ ਵੱਡਾ ਇਲਜ਼ਾਮ ਲਗਾਇਆ ਕਿ ਕੇਂਦਰ ਸਰਕਾਰ ਨੇ ਸ਼ਹੀਦ ਕੀਤਾ ਸੀ ਦੀਪ ਸਿੱਧੂ ਨੂੰ ਤੇ ਬਾਅਦ ਦੇ ਵਿੱਚ ਉਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਸੀ।
ਬੀਤੇ ਸਾਲ ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਸ਼ਹੀਦ ਭਾਈ ਸੰਦੀਪ ਸਿੰਘ ਉਰਫ ਦੀਪ ਸਿੱਧੂ ਜਿਹੜੇ ਆ, ਉਹ ਕੌਮ ਤੋਂ ਵਿਛੜ ਗਏ, ਸ਼ਹੀਦੀ ਪਾ ਗਏ। ਹਿੰਦੁਸਤਾਨ ਦੀ ਹਕੂਮਤ ਨੇ ਬੜੇ ਧੋਖੇ ਨਾਲ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਜਿਹਨੂੰ ਇੱਕ ਐਕਸੀਡੈਂਟਲ ਜਿਹੜੀ ਹੈ ਦਿੱਤੀ ਗਈ। ਬਾਅਦ ਚੋਂ ਇੱਕ ਸਾਲ ਬੀਤਣ ਨੂੰ ਹੋ ਗਿਆ ਤੇ ਉਹਨਾਂ ਦੀ ਪਹਿਲੀ ਬਰਸੀ ਪੂਰੇ ਸੰਸਾਰ ਦੇ ਵਿੱਚ ਜਿਹੜੇ ਸਿੱਖ ਨੇ, ਉਹਨਾਂ ਉਹਨਾਂ ਨੂੰ ਪ੍ਰੇਮ ਕਰਨ ਵਾਲੇ ਜਾਂ ਆਜ਼ਾਦੀ ਪ੍ਰੇਮ ਕਰਨ ਵਾਲੇ, ਜਿਹੜੇ ਸਿੱਖ ਰਾਜ ਦੀ ਗੱਲ ਕਰਨ ਵਾਲੇ, ਉਹਨਾਂ ਨੇ ਮਨਾਉਣੀ ਹੈ। ਪੰਦਰਾਂ ਤਰੀਕ ਨੂੰ ਪਰਿਵਾਰ ਨੇ ਇੱਕ ਸਮਾਗਮ ਰੱਖਿਆ ਹੈ, ਜਿਹਦੇ ਬਰਾਬਰ ਅਸੀਂ ਸਮਾਗਮ ਨਹੀਂ ਰੱਖਣਾ ਚਾਹੁੰਦੇ ਸੀ। ਸੋ ਇਸ ਕਰਕੇ ਅਸੀਂ ਜਿਹੜਾ ਸਮਾਗਮ ਹੈ ਬਾਈ ਦੀਪ ਸਿੱਧੂ ਦੀ ਬਰਸੀ ਦੇ ਸੰਬੰਧ 'ਚ, ਉਹ ਉੱਨੀ ਫਰਵਰੀ ਨੂੰ ਪਿੰਡ ਬੁੱਧ ਸਿੰਘ ਵਾਲੇ, ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ, ਉਹਨਾਂ ਦੇ ਨਗਰ ਵਿਖੇ ਇੱਕ ਜਿਹੜਾ ਗੇਟ ਸ਼ਹੀਦ ਭਾਈ ਸੰਦੀਪ ਸਿੰਘ ਸਿੱਧੂ ਦੀ ਯਾਦ ਦੇ ਵਿੱਚ ਬਣਿਆ ਹੈ, ਸ਼ਹੀਦੀ ਗੇਟ ਉਹਨਾਂ ਦਾ ਸਥਾਪਿਤ ਕੀਤਾ ਗਿਆ, ਉਹਦਾ ਉਦਘਾਟਨ ਵੀ ਹੈ ਤੇ ਪਹਿਲੀ ਬਰਸੀ ਵੀ ਜਥੇਬੰਦੀ ਵੱਲੋਂ ਉੱਥੇ ਮਨਾਈ ਜਾਊਗੀ। ਸੋ ਇੱਕ ਤੇ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਵੱਧ ਚੜ੍ਹ ਕੇ ਐਤਵਾਰ ਦਾ ਦਿਨ ਹੋਣ ਕਰਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ।
ਖਬਰਾਂ ਅੱਗੇ ਵੀ ਜਾਰੀ ਰਹਿਣਗੀਆਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ।